ਧੰਨ ਧੰਨ ਬਾਬਾ ਦੀਪ ਸਿੰਘ ਜੀ ਸੇਵਾ ਸੁਸਾਇਟੀ ਫੈਜ਼ਪੁਰਾ ਕਰਮਪੁਰਾ ਵੱਲੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਸਮਰਪਿਤ ਵਿਸ਼ਾਲ ਖੂਨਦਾਨ ਕੈਂਪ ਡਾਕਟਰ ਅੰਬੇਡਕਰ ਚੌਂਕ, ਨਵੀਂ ਆਬਾਦੀ, ਰਤਨ ਸਿੰਘ ਚੌਂਕ ਵਿਖੇ ਲਗਾਇਆ ਗਿਆ ਅਤੇ ਗਣਤੰਤਰ ਦਿਵਸ ਦੇ ਮੌਕੇ ਤੇ ਕੌਮੀ ਝੰਡਾ ਵੀ ਲਹਿਰਾਇਆ ਗਿਆ। ਇਸ ਮੌਕੇ AGA club ਤੋਂ ਨਵਜੋਤ ਸਿੰਘ, ਭਾਜਪਾ ਨੇਤਾ ਕੁਮਾਰ ਅਮਿਤ ਅਤੇ ਰਿਟਾਇਰਡ SP ਕੇਵਲ ਕੁਮਾਰ ਉਚੇਚੇ ਤੌਰ ਤੇ ਪੁੱਜੇ। ਵੱਡੀ ਗਿਣਤੀ ਵਿੱਚ ਲੋਕਾਂ ਨੇ ਖੂਨਦਾਨ ਕੀਤਾ। ਸਾਬਕਾ ਕੌਂਸਲਰ ਹਰਪਨ ਔਜਲਾ, ਪ੍ਰਧਾਨ ਵਿੱਕੀ ਖੋਖਰ, ਉਪ ਪ੍ਰਧਾਨ ਜਸਪਾਲ ਜੌਲੀ, ਕੈਸ਼ੀਅਰ ਅਜੇ ਨਾਹਰ, ਕੈਸ਼ੀਅਰ ਗੋਬਿੰਦ ਸਿੰਘ, ਕੁਲਦੀਪ ਸਿੰਘ, ਜਗਰੂਪ ਸਿੰਘ ਖੋਖਰ ਸਮੇਤ ਮੈਂਬਰ ਮੌਜੂਦ ਸਨ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ। ਮੈਂ ਤੇ ਉਸ ਦਰ ਦਾ, ਬਾਬਾ ਦੀਪ ਸਿੰਘ ਦੇ ਦਰ ਦਾ ਨੌਕਰ ਹਾਂ। ਮੈਨੂੰ ਬਹੁਤ ਖੁਸ਼ੀ ਹੈ। ਸਾਡੇ ਅੰਮ੍ਰਿਤਸਰ ਦੇ ਵਿੱਚ ਇੱਕ ਤਿਉਹਾਰ ਹੁੰਦਾ ਅੱਜ ਬਾਬਾ ਦੀਪ ਸਿੰਘ ਦਾ ਦਿਹਾੜਾ ਹੈ। ਲੋਕਾਂ ਦਾ ਘਰਾਂ ਦੇ ਵਿੱਚ, ਹਰ ਘਰ ਦੇ ਵਿੱਚ ਬਾਬਾ ਦੀਪ ਸਿੰਘ ਦਾ ਜਨਮ ਦਿਨ ਮਨਾਇਆ ਜਾਂਦਾ ਹੈ, ਕਿਉਂਕਿ ਬਾਬਾ ਦੀਪ ਸਿੰਘ ਮਹਾਰਾਜ ਦੇ ਘਰੋਂ ਮੈਂ ਜੋ ਮੰਗਿਆ, ਜਿਹਦੀ ਵਾਰੀ ਮੈਂ ਨੱਕ ਰਗੜ ਕੇ ਮੰਗਿਆ, ਮੈਨੂੰ ਉੱਥੋਂ ਹੋਰ ਵੱਧ ਕੇ ਮੈਨੂੰ ਉੱਥੇ ਖੁਸ਼ੀ ਪ੍ਰਾਪਤ ਹੋਈ ਹੈ।
ਸਭ ਤੋਂ ਪਹਿਲਾਂ ਜਿਹੜਾ ਅੱਜ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਉਤਸਵ ਹੈ, ਉਹਦੇ ਲਈ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਨਾਲ ਦੀ ਨਾਲ ਅੱਜ 26 ਜਨਵਰੀ ਸਾਡੇ ਦੇਸ਼ ਦਾ 75ਵਾਂ ਗਣਤੰਤਰ ਦਿਵਸ ਵੀ ਮਨਾਇਆ ਜਾ ਰਿਹਾ ਹੈ, ਉਹਦੇ ਲਈ ਵੀ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਅੱਜ ਦੇ ਦਿਨ 26 ਜਨਵਰੀ 'ਚ ਪੂਰੇ ਦੇਸ਼ 'ਚ 1950 'ਚ ਜਿਹੜਾ ਸੰਵਿਧਾਨ ਬਾਬਾ ਸਾਹਿਬ ਨੇ ਬਣਾਇਆ, ਲਿਖਿਆ, ਉਹਨੂੰ ਲਾਗੂ ਕੀਤਾ ਗਿਆ ਸੀ, ਤਾਂ ਹੀ ਇਹ ਦੇਸ਼, ਸਾਰੇ ਦੇਸ਼ ਵਾਸੀ, ਸਾਰਾ ਦੇਸ਼, ਜਿਹੜੀ ਸਟੇਟ ਹੈ ਇਕੱਠੀ ਹੋਈ ਤੇ ਇੱਕ ਭਾਰਤ ਦੇਸ਼ ਕਹਿਲਾਇਆ ਗਿਆ।
ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ। ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 26 ਜਨਵਰੀ ਨੂੰ ਬਾਬਾ ਅੰਬੇਦਕਰ ਚੌਂਕ ਵਿੱਚ ਝੰਡਾ ਲਹਿਰਾਇਆ ਗਿਆ। ਤੇ ਸਾਡੇ ਬਾਬਾ ਸਾਹਿਬ ਸਾਡੇ ਸੰਵਿਧਾਨ ਨਿਰਮਾਤਾ ਵਾ, ਉਹਨਾਂ ਦੇ ਸੰਵਿਧਾਨ ਤੇ ਹੀ ਅਸੀਂ ਚੱਲ ਰਹੇ ਹਾਂ। ਸਾਰਿਆਂ ਨੂੰ, ਮੇਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ। ਤੇ ਮੇਰੇ ਸਤਿਕਾਰਯੋਗ ਕੁਮਾਰ ਅਮਿਤ ਜੀ, ਹਲਕਾ ਵੈਸਟ ਦੇ MLA, ਉਹਨਾਂ ਨੂੰ ਵੀ ਮੇਰੇ ਵੱਲੋਂ ਆਉਣ ਤੇ ਬਹੁਤ ਧੰਨਵਾਦ ਤੇ ਉਹਨਾਂ ਨੂੰ ਵੀ ਬਾਬਾ ਜੀ ਦੇ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ।